ਸਭ ਤੋਂ ਪਹਿਲਾਂ ਆਪਾਂ ਦੱਸੇ ਵੀ ਉਮਰ ਕਿੰਨੀ ਆ ਤੁਹਾਡੀ?
ਮੇਰੀ ਉਮਰ ਹੈਗੀ ਜੀ ਇੱਕ ਘੱਟ 90 ਦੀ।
ਇੱਕ ਘੱਟ 90 ਕਿ ਇੱਕ ਉੱਪਰ 90?
ਹਾਂ, ਨਾ ਇੱਕ ਉੱਪਰ 90।
ਹਾਂ, ਦੇਖ ਲਓ, ਉਲਟ ਹੋ ਗਿਆ ਸੀ ਕੰਮ। 91 ਸਾਲ ਉਮਰ ਹੈ ਇਹਨਾਂ ਦੀ, 91 ਸਾਲ ਚ ਆਪ ਤੁਰ ਕੇ ਤੰਦਰੁਸਤੀ ਦੇ ਨਾਲ ਵੋਟ ਪਾਉਣ ਆਏ ਨੇ। ਬਾਈ ਜੀ ਨਾਲ ਜੁੜੇ ਨੇ, ਸੇਵਾ ਵੀ ਕਰ ਰਹੇ ਨੇ, ਨਾਲ ਨਾਲ ਕਾਂਗਰਸ ਦੇ ਬੂਥ ਤੇ ਖੜੇ ਆ।
ਹਾਂਜੀ, 50 ਸਾਲ ਦੇ ਚੱਲੇ ਮੈਂ ਜੀ, 50 ਸਾਲ ਦੇ ਕਾਂਗਰਸ ਚ।
ਤੇ ਹਾਂ
ਬਿਲਕੁਲ ਦਾੜੀ ਮਾੜੀ ਮਾੜੀ ਜਿੱਦੇ ਚੱਲੇ ਮੈਂ, ਨਹੀਂ ਦੂਏ ਪਾਸੇ ਕਿਸੇ ਪਾਸੇ ਨਹੀਂ ਝਾਕੇ ਅਸੀਂ।
ਹਾਂ ਹਾਂ
ਸ਼੍ਰੋਮਣੀ ਅਕਾਲੀ ਦਲ ਦਾ ਜੋ ਕਿ ਕੈਂਡੀਡੇਟ ਹੈ ਐਨ.ਕੇ. ਸ਼ਰਮਾ ਜੀ, ਬਹੁਤ ਸੁਲਝੇ ਹੋਏ ਇਨਸਾਨ ਨੇ, ਪੜ੍ਹੇ ਲਿਖੇ ਇਨਸਾਨ ਨੇ ਤੇ ਸਾਨੂੰ ਉਮੀਦ ਆ ਤੇ ਅਸੀਂ ਲੰਗ ਪਿੰਡ ਤੋਂ ਜਿਤਾ ਕੇ ਸਾਡੇ ਲੋਕਾਂ ਦੀ, ਗਰੀਬਾਂ ਦੀ, ਕਿਸਾਨਾਂ ਦੀ ਤੇ ਹਰ ਇੱਕ ਵਰਗ ਦੀ ਆਵਾਜ਼ ਚੁੱਕਣਗੇ।
ਹੂੰ ਹੂੰ
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੀ ਵੀ ਸਾਰੇ ਨੌਜਵਾਨ, ਬਜ਼ੁਰਗ, ਸਾਰੇ ਵੀ ਭਰਾ ਆਪਣੇ ਉਰੇ ਵੋਟ ਦਾ ਮਤਦਾਨ ਕਰਕੇ ਜਾਣ, ਕਿਉਂਕਿ ਇਹ ਆਪਣਾ ਅਧਿਕਾਰ ਆ ਜੀ।
ਹਾਂ।
ਆਪਾਂ ਆਪਣਾ ਵਧੀਆ ਨੁਮਾਇੰਦਾ ਚੁਣੀਏ ਹੈ ਨਾ, ਅਤੇ ਜੋ ਆਪਣੇ ਸਾਰੇ ਕੰਮਕਾਰ ਆ ਵਧੀਆ ਤਰੀਕੇ ਨਾਲ ਨਿਭਾਵੇ।
ਪਿੰਡ ਲੰਗ ਤੋਂ ਮੋਹਨ ਸਿੰਘ ਜੀ ਮੇਰੇ ਜਿਹੜੇ ਨਾਮਾ ਰਾਸੀ ਨੇ ਖੜੇ ਆ। ਅਕਸਰ ਤੁਸੀਂ ਇਹਨਾਂ ਨੂੰ ਵੱਖ-ਵੱਖ ਰੂਪ ਦੇ ਵਿੱਚ ਫੇਸਬੁੱਕ ਤੇ ਦੇਖਦੇ ਰਹਿੰਦੇ ਹੋ। ਅੱਜ ਇਹ ਮੈਨੂੰ ਲੱਗਦਾ ਅਸਲੀ ਰੂਪ ਦੇ ਵਿੱਚ ਆਏ ਨੇ, ਵੋਟ ਪਾਉਣ ਆਏ ਨੇ। ਇੰਨਾ ਤੁਸੀਂ ਲੱਗੀਆਂ ਦੇਖ ਰਹੇ ਹੋ, ਇਹ ਵੱਡੇ ਸਕੂਲ ਦੇ ਨਾਲ ਛੋਟਾ ਸਕੂਲ ਹੈ, ਜਿਹਦੇ ਵਿੱਚ ਦੋ ਬੂਥ ਇੱਥੇ ਵੀ ਨੇ ਤੇ ਭਾਰੀ ਉਤਸ਼ਾਹ ਹੈ। ਦੇਖੋ, ਗਰਮੀ ਹੋਣ ਦੇ ਬਾਵਜੂਦ ਵੀ ਕਿਸ ਤਰ੍ਹਾਂ ਲਾਈਨਾਂ ਲੱਗੀਆਂ ਹੋਈਆਂ ਨੇ। ਬਾਈ ਜੀ ਨਾਲ ਜੁੜੇ ਨੇ, ਸੇਵਾ ਵੀ ਕਰ ਰਹੇ ਨੇ, ਨਾਲ ਨਾਲ ਕਾਂਗਰਸ ਦੇ ਬੂਥ ਤੇ ਖੜੇ ਆ।
ਹਾਂਜੀ, 50 ਸਾਲ ਦੇ ਚੱਲੇ ਮੈਂ ਜੀ, 50 ਸਾਲ ਦੇ ਕਾਂਗਰਸ ਚ।
ਤੇ ਹਾਂ
ਬਿਲਕੁਲ ਦਾੜੀ ਮਾੜੀ ਮਾੜੀ ਜਿੱਦੇ ਚੱਲੇ ਮੈਂ, ਨਹੀਂ ਦੂਏ ਪਾਸੇ ਕਿਸੇ ਪਾਸੇ ਨਹੀਂ ਝਾਕੇ ਅਸੀਂ।
ਹਾਂ ਹਾਂ
ਸਾਰੇ ਪਾਸੇ ਇੱਕ ਤੋਂ ਖੜਿਆ ਖੜਿਆ, ਹਾਰੀਏ ਜਾਂ ਜਿੱਤੀਏ ਉਹ ਪਰਮਾਤਮਾ ਨੂੰ ਪਤਾ ਹੈ।
ਜੀ, ਠੀਕ ਹੈ। ਹਾਂ
ਕਦੇ ਨਹੀਂ ਸੋਚ ਕਰੀ ਵੀ ਹਾਂ ਦੂਏ ਪਾਸੇ ਭੱਜ ਜਾਈਏ ਆਪਾਂ।
ਜੀ, ਹੁਣ ਕੀ ਕਹਿਣਾ ਤੁਹਾਨੂੰ, ਅੱਜ ਦਾ ਉਹ ਦਿਨ ਆ ਗਿਆ।
ਹੁਣ ਅਸੀਂ ਕਾਉਣੇ ਚਾਹੁੰਦੇ, ਅੱਜ ਦਾ ਦਿਨ ਉਹ ਆ ਗਿਆ, ਮਤਲਬ ਅਸੀਂ ਜਿੱਤ ਪ੍ਰਾਪਤ ਮੰਗਦੇ ਹਾਂ ਪਰਮਾਤਮਾ ਤੇ ਵੀ ਸਾਡੀ ਜਿੱਤ ਪ੍ਰਾਪਤ ਹੋਵੇ, ਰਾਹੁਲ ਗਾਂਧੀ ਜੀ ਆਉਣ।
ਜੀ ਜੀ
ਅਸੀਂ ਇਹ ਕਹਿਣਾ ਸਾਡਾ ਡਾਕਟਰ ਜਿੱਤੇ ਪੂਰੀਆਂ ਚੰਗੀਆਂ ਵੋਟਾਂ ਤੇ, ਲੱਖ ਵਾਂਗੂ ਜਿੱਤੇ ਜੀ, ਘੱਟ ਤੇ ਘੱਟ।
ਜਾ ਜੀ। ਇਹ ਉਹ ਪਰਿਵਾਰ ਹੈ ਜੀ ਜਿਹੜਾ 50 ਸਾਲ ਤੋਂ ਕਾਂਗਰਸ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਕਹਿੰਦੇ ਅੱਜ ਵੀ ਪ੍ਰਮਾਤਮਾ ਨੂੰ ਅਰਦਾਸ ਕਰਦੇ ਆ ਗਾਂਧੀ ਸਾਹਿਬ ਜਿੱਤਣ ਤੇ ਪਾਰਲੀਮੈਂਟ 'ਚ ਪਹੁੰਚਣ। ਹੁਣ ਪਹੁੰਚ ਗਏ ਹਾਂ ਜੀ ਅਸੀਂ ਪਿੰਡ ਲੰਗ ਦੇ ਵਿੱਚ, ਜਿਹੜੇ ਬੂਥ ਲੱਗੇ ਆ, ਅਕਾਲੀ ਦਲ ਦਾ ਇੱਕ ਬੂਥ ਲੱਗਿਆ ਹੋਇਆ ਐਨ.ਕੇ. ਸ਼ਰਮਾ ਦਾ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਹਾਲ ਚਾਲ ਹੈ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੋ?
ਹਾਂਜੀ, ਵਧੀਆ।
ਕਿਸ ਤਰ੍ਹਾਂ ਦਾ ਉਤਸ਼ਾਹ ਹੈ ਲੋਕਾਂ 'ਚ?
ਉਤਸ਼ਾਹ ਸਾਡੇ ਪਿੰਡ ਲੰਗ ਬਹੁਤ ਉਤਸ਼ਾਹ ਜੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਕਿ ਕੈਂਡੀਡੇਟ ਹੈ ਐਨ.ਕੇ. ਸ਼ਰਮਾ ਜੀ, ਬਹੁਤ ਸੁਲਝੇ ਹੋਏ ਇਨਸਾਨ ਨੇ, ਪੜ੍ਹੇ ਲਿਖੇ ਇਨਸਾਨ ਨੇ ਤੇ ਸਾਨੂੰ ਉਮੀਦ ਆ ਤੇ ਅਸੀਂ ਲੰਗ ਪਿੰਡ ਤੋਂ ਜਿਤਾ ਕੇ ਸਾਡੇ ਲੋਕਾਂ ਦੀ, ਗਰੀਬਾਂ ਦੀ, ਕਿਸਾਨਾਂ ਦੀ ਤੇ ਹਰ ਇੱਕ ਵਰਗ ਦੀ ਆਵਾਜ਼ ਚੁੱਕਣਗੇ। ਸਾਨੂੰ ਬਹੁਤ ਬਹੁਤ ਮਾਣ ਹੈ ਇਹਨਾਂ ਤੇ।
ਮਾਣ ਹੈ। ਕਹਿੰਦੇ ਐਨ ਕੇ ਸ਼ਰਮਾ ਜੀ ਤੇ ਬਹੁਤ ਵੱਡਾ ਮਾਣ ਹੈ ਵੀ ਜਦੋਂ ਵੀ ਚੁਣ ਕੇ ਪਾਰਲੀਮੈਂਟ ਦੇ ਵਿੱਚ ਅਸੀਂ ਕਹਿੰਦੇ ਸਾਰੇ ਇਹਨੂੰ ਚੁਣ ਕੇ ਭੇਜਣਾ, ਪਿੰਡ ਲੰਗ ਤੋਂ ਵੋਟ ਵੀ ਵਧਾਉਣੀ ਹੈ ਤੇ ਉੱਥੇ ਜਾ ਕੇ ਸਾਰਿਆਂ ਦੀ ਜਿਹੜੇ ਇਹ ਮੁੱਦੇ ਨੇ ਜਿਹੜੇ ਪੰਜਾਬ ਦੇ ਨੇ ਉਹਨਾਂ ਦੀ ਆਵਾਜ਼ ਚੁੱਕਣ। ਖੜੇ ਨੇ ਲਾਈਨਾਂ ਦੇ ਵਿੱਚ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਬਹੁਤ ਵਧੀਆ, ਬਹੁਤ।
ਹੋਰ ਠੀਕ ਠਾਕ?
ਹਾਂਜੀ ਜੀ ਜੀ ਸਰ।
ਕਿਵੇਂ ਚੱਲ ਰਿਹਾ ਵੋਟਾਂ ਦਾ ਕੰਮ ਆਪਣੇ ਪਿੰਡ?
ਵੋਟਾਂ ਦਾ ਬਹੁਤ ਵਧੀਆ ਜੀ, ਸਾਰੇ ਆਏ ਨੇ ਉਰੇ ਤੇ
ਜਿਹੜੇ ਨਹੀਂ ਆਏ ਹਾਲ ਤੱਕ ਵੀ ਮੌਸਮ ਅੱਗੇ ਅੱਗੇ ਗਰਮੀ ਹੋ ਰਹੀ, ਉਹਨੂੰ ਕੀ ਕਹਿਣਾ ਚਾਹੁੰਦੇ?
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਜੀ ਵੀ ਸਾਰੇ ਨੌਜਵਾਨ, ਬਜ਼ੁਰਗ, ਸਾਰੇ ਵੀ ਭਰਾ ਆਪਣੇ ਉਰੇ ਵੋਟ ਦਾ ਮਤਦਾਨ ਕਰਕੇ ਜਾਣ, ਕਿਉਂਕਿ ਇਹ ਆਪਣਾ ਅਧਿਕਾਰ ਆ ਜੀ।
ਹਾਂ,
ਆਪਾਂ ਆਪਣਾ ਵਧੀਆ ਨੁਮਾਇੰਦਾ ਚੁਣੀਏ ਹਨਾ, ਤੇ ਜੋ ਆਪਣੇ ਸਾਰੇ ਕੰਮਕਾਰ ਵਧੀਆ ਤਰੀਕੇ ਨਾਲ ਨਿਭਾਵੇ।
ਆਸਾਂ ਕੀਤੋਂ ਨੇ ਫਿਰ ਦੱਸ ਸਕਦੇ ਹੋ ਕਿਹਨੂੰ ਲਾਉਣੀ ਹੈ ਮੋਹਰ ਅੱਜ?
ਨਹੀਂ, ਇਹ ਗੁਪਤ ਹੈ ਜੀ ਹਨਾ, ਤੇ ਜਿਨ੍ਹਾਂ ਨੂੰ ਚਾਹਿਆ ਅਸੀਂ ਉਹਨਾਂ ਨੂੰ ਵੋਟ ਪਾਉਣ ਆਏ ਹਾਂ ਅਸੀਂ ਹਨਾ, ਆਪਣਾ ਅਧਿਕਾਰ ਸਮਝ ਕੇ ਉਹਨਾਂ ਨੂੰ ਵੋਟ ਪਾਵਾਂਗੇ।
ਹਾਂ ਜੀ
ਵਿਕਾਸ ਹੋਵੇ ਜੀ ਏਰੀਏ ਦਾ, ਬਸ ਕਹਿਣ ਦਾ ਭਾਵ ਆ ਵਿਕਾਸ ਹੋਣਾ ਚਾਹੀਦਾ।
ਜੀ, ਮਤਲਬ ਪੂਰੇ ਦੇਸ਼ ਨੂੰ ਜਿਹੜੀ ਨਵੀਂ ਸਰਕਾਰ ਆਉਣੀ ਹੈ, ਭਾਵੇਂ ਉਹ ਜਿਹੜੀ ਮੋਦੀ ਦੀ ਚੱਲ ਰਹੀ ਆ ਉਹ ਵਿਕਾਸ ਕਰਨ, ਚਾਹੇ ਕਾਂਗਰਸ ਦੀ ਨਾਲ ਮਿਲ ਕੇ ਸਰਕਾਰ ਆਵੇ, ਪਰ ਵਿਕਾਸ ਹੋਣਾ ਜ਼ਰੂਰੀ ਹੈ।
ਜੀ ਹਾਂ, ਵਿਕਾਸ ਹੋਣਾ ਜ਼ਰੂਰੀ ਆ, ਕਿਉਂਕਿ ਇਹਦੀ ਉਹ ਲੋੜ ਆ ਆਪਣੇ ਦੇਸ਼ ਨੂੰ।
ਜੀ, ਨੌਜਵਾਨ ਕਹਿੰਦੇ ਵੀ ਜੋ ਵੀ ਸਰਕਾਰ ਆਵੇ ਉਹ ਵਿਕਾਸ ਕਰੇ ਦੇਸ਼ ਦਾ, ਦੇਸ਼ ਤਰੱਕੀ ਕਰੇ। ਫਿਰ ਵੀ ਉਤਸ਼ਾਹ ਹੈਗਾ ਵੋਟਾਂ ਪਾਉਣ ਦਾ, ਪਰ ਜਿਹੜੀ ਮੱਤ ਹੈ ਕਹਿੰਦੇ ਗੁਪਤ ਦਾਨ ਕਰਨੀ ਹੈ ਅਸੀਂ। ਚਲੋ ਇਹ ਹਰ ਇੱਕ ਦਾ ਅਧਿਕਾਰ ਹੈ ਵੀ ਉਹ ਕਿਸੇ ਨੂੰ ਵੀ ਆਪਣਾ ਨੁਮਾਇੰਦਾ ਚੁਣ ਸਕਦਾ। ਵੋਟਾਂ ਦਾ ਦਿਨ ਹੈ, ਲੋਕਾਂ 'ਚ ਭਾਰੀ ਉਤਸ਼ਾਹ ਹੈ। ਸਾਡੇ ਨਾਲ ਪਿੰਡ ਲੰਗ ਤੋਂ ਮੋਹਨ ਸਿੰਘ ਜੀ ਮੇਰੇ ਜਿਹੜੇ ਨਾਮਾ ਰਾਸੀ ਨੇ ਖੜੇ ਹੈ। ਅਕਸਰ ਤੁਸੀਂ ਇਹਨਾਂ ਨੂੰ ਵੱਖ-ਵੱਖ ਰੂਪ ਦੇ ਵਿੱਚ ਫੇਸਬੁੱਕ ਤੇ ਦੇਖਦੇ ਰਹਿੰਦੇ ਹੋ, ਅੱਜ ਇਹ ਮੈਨੂੰ ਲੱਗਦਾ ਅਸਲੀ ਰੂਪ ਦੇ ਵਿੱਚ ਆਏ ਨੇ, ਵੋਟ ਪਾਉਣ ਆਏ ਨੇ। ਗੱਲਬਾਤ ਕਰਨ ਨਾਲ। ਭਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ।
ਹੋਰ ਠੀਕ ਹੈ?
ਆਨੰਦ ਮੰਗਲ।
ਕਿਵੇਂ ਆ ਵੋਟ ਦਾ ਅੱਜ ਮਾਹੌਲ? ਵਧੀਆ, ਅੰਦਰ ਮੈਂ ਦੇਖ ਕੇ ਆਇਆ, ਕਿੰਨਾ ਕੁ ਉਤਸ਼ਾਹ ਹੈ ਲੋਕਾਂ 'ਚ?
ਵਾਧੂ ਉਤਸ਼ਾਹ ਜੀ।
ਉਤਸ਼ਾਹ ਬਹੁਤ ਹੈ।
ਪੂਰਾ ਪੂਰਾ।
ਤੁਸੀਂ ਸਰਕਾਰੀ ਮੁਲਾਜ਼ਮ ਹੋ, ਅੱਜ ਛੁੱਟੀ ਹੈ ਜਾਂ ਕਿਸ ਤਰ੍ਹਾਂ ਹੈ?
ਨਹੀਂ, ਛੁੱਟੀ ਹੈ।
ਸਰਕਾਰੀ ਮੁਲਾਜ਼ਮਾਂ ਨੂੰ ਛੁੱਟੀ ਹੈਗੀ ਹੈ।
ਸਾਰੇ ਸਰਕਾਰੀ। ਹਾਂਜੀ।
ਓਕੇ ਓਕੇ, ਫਿਰ ਬਾਕੀ ਕੀ ਕਹਿਣਾ ਚਾਹੁੰਦੇ ਹੋ ਜਿੰਨੇ ਵੀ ਮੁਲਾਜ਼ਮਾਂ ਨੂੰ ਛੁੱਟੀ ਅੱਜ ਵੀ ਆਪਣੀ ਵੋਟ ਦਾ?
ਵੋਟ ਪਾਉਣ ਆਪਣਾ ਸਾਰੇ ਆ ਕੇ ਤਨਦੇਹੀ ਨਾਲ ਵੋਟ ਪਾਉਣ ਜੀ ਆਪਣਾ, ਜਿਹਨੂੰ ਚਾਹੁੰਦੇ ਨੇ ਉਹਨੂੰ ਵੋਟ ਪਾਉਣ ਆ ਕੇ ਬਸ।
ਜੀ ਜੀ, ਓਕੇ ਓਕੇ, ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ ਜਿਹੜਾ ਤੁਹਾਡੀ ਨਜ਼ਰ ਦੇ ਵਿੱਚ, ਕਿ ਉਹ ਸਰਕਾਰ 'ਚ ਰਹਿੰਦੇ ਹੋ, ਮੁਲਾਜ਼ਮ ਹੋ?
ਕੈਂਡੀਡੇਟ ਤਾਂ ਉਹ ਹੈ ਜੀ ਜਿਹੜਾ ਲੋਕਾਂ ਦੀ ਆਵਾਜ਼ ਸੁਣੇ, ਲੋਕਾਂ ਦਾ ਮਸੀਹਾ ਬਣੇ।
ਹਾਂ
ਨਹੀਂ ਤਾਂ ਵੋਟਾਂ ਲੈ ਜਾਂਦੇ ਨੇ, ਮੁੜ ਕੇ 5 ਸਾਲ ਪੁੱਛਦੇ ਨਹੀਂ ਤੂੰ ਕੌਣ ਮੈਂ ਕੌਣ, ਫਿਰ ਉੱਦਾਂ ਦੀਆਂ ਗੱਲਾਂ।
ਜੀ ਜੀ ਜੀ, ਫਿਰ ਜਿਹੜੇ ਹੁਣ ਚੁਣ ਕੇ ਜਾਊਗਾ ਪਾਰਲੀਮੈਂਟ 'ਚ, ਉਹਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦੇ ਲੋਕਾਂ ਦੀ ਆਵਾਜ਼ ਉਠਾਵੇ?
ਬਸ ਪੰਜਾਬ ਦੀ ਆਵਾਜ਼ ਉਠਾਵੇ ਜੀ ਪੂਰੀਆਂ ਐਨ ਹੱਕ ਸੱਚ ਦੀ ਆਵਾਜ਼ ਉਠਾਵੇ, ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾਵੇ, ਕਿਸਾਨਾਂ ਦੀ ਆਵਾਜ਼ ਉਠਾਵੇ, ਮਜ਼ਦੂਰਾਂ ਦੀ ਆਵਾਜ਼ ਉਠਾਵੇ, ਇਹ ਆਵਾਜ਼ ਉਠਾਉਣੀ ਚਾਹੀਦੀ।
ਹੂੰ ਹੂੰ ਜੀ, ਆਪਣੇ ਕੈਂਡੀਡੇਟ ਤੱਕ ਇਹਨਾਂ ਨੇ ਆਵਾਜ਼ ਪਹੁੰਚਾਈ ਹੈ ਵੀ ਅਸੀਂ ਵੋਟ ਪਾ ਰਹੇ ਹਾਂ ਭਾਈ, ਚੁਣਨ ਤੋਂ ਬਾਅਦ ਜਿਹੜੀ ਕਿਸਾਨਾਂ ਦੀ ਪੰਜਾਬ ਦੀ ਜਿਹੜੀ ਆਵਾਜ਼ ਹੈ ਉਹ ਪਾਰਲੀਮੈਂਟ ਚੁੱਕੀ ਜਾਵੇ, ਤਾਂ ਜੋ ਪੰਜਾਬ ਦਾ ਜਿਹੜਾ ਸਾਡੇ ਪੂਰੇ ਦੇਸ਼ ਦਾ ਇੱਕ ਅੱਛਾ ਵਿਕਾਸ ਹੋ ਸਕੇ।
ਆਪਾਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹਾਂ, ਗਰਮੀ ਭਾਵੇਂ ਕਿੰਨੀ ਵੀ ਹੋਵੇ, ਪਰ ਜਦੋਂ ਵੋਟ ਕਿਸੇ ਨੂੰ ਪਾਉਣੀ ਹੁੰਦੀ ਹੈ ਤਾਂ ਫਿਰ ਉਹ ਗਰਮੀ ਸਰਦੀ ਨਹੀਂ ਦੇਖਦਾ। ਸਾਡੇ ਨਾਲ ਬਜ਼ੁਰਗ ਪਿੰਡ ਲੰਗ ਤੋਂ, ਮੇਰਾ ਆਪਣਾ ਪਿੰਡ ਹੈ ਲੰਗ, ਜੁੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਭਾਈ, ਚੜ੍ਹਦੀ ਕਲਾ।
ਕੀ ਹਾਲ ਚਾਲ ਹੈ ਜੀ? ਅੱਛਾ ਤਾਏ, ਸਭ ਤੋਂ ਪਹਿਲਾਂ ਆਪਾਂ ਦੱਸੇ ਵੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ ਉਮਰ ਹੈਗੀ ਜੀ ਇੱਕ ਘੱਟ 90 ਦੀ।
ਇੱਕ ਘੱਟ 90 ਕਿ ਇੱਕ ਉੱਪਰ 90?
ਹਾਂ, ਨਾ ਇੱਕ ਉੱਪਰ 90।
ਹਾਂ, ਦੇਖ ਲਓ, ਉਲਟ ਹੋ ਗਿਆ ਸੀ ਕੰਮ। 91 ਸਾਲ ਉਮਰ ਹੈ ਇਹਨਾਂ ਦੀ, 91 ਸਾਲ ਚ ਆਪ ਤੁਰ ਕੇ ਤੰਦਰੁਸਤੀ ਦੇ ਨਾਲ ਵੋਟ ਪਾਉਣ ਆਏ ਨੇ। ਇਸੇ ਕਰਕੇ ਭਾਵੇਂ ਨੌਜਵਾਨ ਨੇ, ਜਿਨ੍ਹਾਂ ਦੀਆਂ ਵੀ ਵੋਟਾਂ ਬਣੀਆਂ ਨੇ, ਉਹਨਾਂ ਨੂੰ ਦੇਖ ਕੇ ਸਿੱਖਿਆ ਲੈਣੀ ਚਾਹੀਦੀ ਹੈ, ਕਿਉਂਕਿ ਮਤ ਦਾ ਦਾਨ ਕਰਨਾ ਬਹੁਤ ਜ਼ਰੂਰੀ ਹੈ। ਜਿਹੜੇ ਕੈਂਡੀਡੇਟਾਂ ਨੇ ਆਪਣੇ ਦੇਸ਼ ਨੂੰ ਚਲਾਉਣਾ, ਤੁਸੀਂ ਆਪਣੀ ਅਕਲ ਦੇ ਨਾਲ, ਸੂਝ-ਬੂਝ ਦੇ ਨਾਲ ਉਹਨੂੰ ਵੋਟ ਪਾ ਸਕਦੇ ਹੋ। ਹੋਰ ਠੀਕ ਠਾਕ ਹੋ?
ਹਾਂ, ਠੀਕ ਆ, ਠੀਕ ਠਾਕ। ਚਲਾ ਲੈ ਜਦ ਪੈਦਲ ਤੁਰ ਕੇ ਗਏ ਸੀ ਸ਼ੁਰੂ ਚ ਵੋਟਾਂ ਪੈਣ ਲੱਗੀਆਂ ਜਦਾਂ ਮੈਨੂੰ ਪਤਾ ਜੀ ਸਾਰਾ ਇਹਨ ਚੱਲ
ਅੱਛਾ ਜੀ, ਚਲੈਲੇ ਪਿੰਡ ਤੁਰ ਕੇ ਵੋਟਾਂ ਪਾਉਣ ਜਾਂਦੇ ਸੀ।
ਹਾਂ, ਤੁਰ ਕੇ ਗਿਆ ਜੀ ਮੈਂ ਗੈਲ, ਮੇਰੀ ਮਾਂ ਉਹਨਾਂ ਦੇ ਗੈਲ ਗਿਆ, ਤੁਰ ਕੇ ਟਿੱਬਿਆਂ ਚ ਨੂੰ ਗਿਆ, ਚਲੈਲੇ ਵੋਟਾਂ ਪਹਿਲਾਂ ਹੀ ਪਹਿਲਾਂ।
ਹਾਂ,
ਜਦ ਆਪਾਂ ਸਾਰ ਮੈਂ ਇੱਥੇ ਵੋਟ ਦਾ ਆਪਾਂ ਨੂੰ ਸਾਰਾ ਜਿੰਨਾ ਵੀ ਹੋਏਗਾ ਸਭ ਪਤਾ ਆਪਾਂ ਨੂੰ।
ਮੈਂ ਜਦੋਂ ਵੀ ਵੋਟਾਂ ਆਉਂਦੀਆਂ ਹਰ ਵਾਰੀ ਤੁਸੀਂ ਆਪਣੀ ਵੋਟ ਭੁਗਤਾਨ ਕਰਦੇ ਹੋ।
ਆਹ ਜੀ ਭੁਗਤਾਨ ਕਰਦੇ ਆ, ਨਾਲੇ ਉਰੀ ਇੱਥੇ ਹੀ ਹੈ, ਮੂਹਰੇ ਰਹਿੰਦੇ ਆ, ਮੂਹਰੇ ਹੁੰਦੇ ਆ ਸਭ ਤੋਂ।
ਹਾਂ, ਮਤਲਬ ਕੰਮ ਵੀ ਕਰਾਉਣੇ ਨਾਲ ਅੱਗੇ ਹੋ ਕੇ।
ਐ ਪੱਕਾ ਚਾਹ ਪਾਣੀ ਪਿਲਾਉਂਦੇ, ਹੁਣ ਤਾਂ ਤੁਰਿਆ ਆਇਆ ਵੀ ਹੁਣ ਤਾਂ ਹੌਲੀ ਤੁਰਦੇ ਆ।
ਹਾਂ
ਇੱਥੇ ਚਾਹ ਪਾਣੀ ਪਿਲਾਉਂਦੇ ਰਹੇ ਆ, ਲੋਕਾਂ ਦੀ ਸੇਵਾ ਕਰਦੇ ਰਹੇ ਆ।
ਹਾਂ। ਅੱਛਾ, ਆਹ ਜਿਹੜੇ ਨੌਜਵਾਨ ਨੇ ਵੋਟਾਂ ਪਾਉਣਾ, ਇਹਨਾਂ ਨੂੰ ਕੀ ਅਪੀਲ ਕਰਦੇ ਹੋ ਵੀ ਆਪਣੀ ਮਤ ਦਾ ਦਾਨ, ਵੋਟ ਹਰ ਜਦੋਂ ਵੀ ਵੋਟਾਂ ਆਉਂਦੀਆਂ ਪਾਉਣੀ ਚਾਹੀਦੀ ਹੈ?
ਮੈਂ ਕਹਿੰਦਾ ਜੀ ਜਿੰਨੇ ਵੀ ਜਵਾਕ ਚੱਲੇ ਹਣਗੇ ਸਭ ਨੂੰ ਐ ਕਹਿੰਦਾ ਵੀ ਭਾਈ ਦੇਖ ਕੇ ਵੋਟ ਪਾਓ, ਜਿਹੜਾ ਕੋਈ ਕੰਮ ਕਰੇ।
ਹਾਂ,
ਹਾਂਜੀ, ਜਿਹੜਾ ਕੋਈ ਨਹੀਂ ਕਰਦਾ ਉਹਨੂੰ ਕੀ ਪਾਉਣੀ ਵੋਟ?
ਬਿਲਕੁਲ ਠੀਕ ਹੈ
ਜੇ ਮੈਂ ਕੰਮ ਨਹੀਂ ਕਰੂੰਗਾ, ਮੈਂ ਵੋਟ ਕਿਹਨੂੰ ਪਾਊਂਗਾ ਦੱਸੋ?
ਜੀ। ਜੀ ਹਾਂ ਹਾਂ
ਕੰਮ ਕਰੋ, ਕੰਮ ਕਰੋ ਡਟ ਕੇ। ਔਰ ਸਾਡੇ ਸਕੂਲ ਦਾ ਕੰਮ ਹੈ ਜੀ, ਹੋਰ ਸਾਰੇ ਕੰਮ ਸਾਡੇ ਬਹੁਤ ਵਧੀਆ ਹੋ ਰਹੇ ਨੇ।
ਜੀ
ਵੀ ਆਇਆ ਭਾਈ ਜੇ ਕੋਈ ਕਰੂ ਤਾਂ ਹੀ ਹੋਊ।
ਜੀ।
ਔਰ ਮੈਂ ਤਾਂ ਜਿੱਦਾਂ ਤੋਂ ਆਏ ਵੋਟਾਂ 'ਚ ਖੜਿਆ ਕੇ ਆਏ, ਆਪਾਂ ਤਾਂ ਮੂਹਰੇ ਹੁੰਦੇ, ਲਾਠਾ ਲੈ ਕੇ ਆਏ ਆਏ ਹੁੰਦੇ।
ਹਾਂ, ਵਾਹ ਜੀ ਵਾਹ। ਆ ਜੋਸ਼ ਦੇਖ ਲਿਆ ਤੁਸੀਂ, 91 ਸਾਲ ਦੀ ਉਮਰ ਦੇ ਵਿੱਚ ਕਿੱਦਾਂ ਜੋਸ਼ ਹੈ, ਵੋਟ ਪਾਉਣ ਦਾ ਜੋਸ਼ ਹੈ। ਕਹਿੰਦੇ ਉਹੀ ਤੁਸੀਂ ਚੁਣੋ ਆਪਣਾ ਨੁਮਾਇੰਦਾ ਜੀ ਤੋਂ ਤੁਹਾਨੂੰ ਆਸਾਂ ਨੇ, ਜਿਹੜੇ ਆਪਣੇ ਰਲ ਮਿਲ ਕੇ ਦੇਸ਼ ਦਾ ਵਿਕਾਸ ਕਰ ਸਕਣ। ਇੰਨਾ ਤੁਸੀਂ ਲੱਗੀਆਂ ਦੇਖ ਰਹੇ ਹੋ, ਇਹ ਵੱਡੇ ਸਕੂਲ ਦੇ ਨਾਲ ਛੋਟਾ ਸਕੂਲ ਹੈ, ਜਿਹਦੇ ਵਿੱਚ ਦੋ ਬੂਥ ਇੱਥੇ ਵੀ ਨੇ ਤੇ ਭਾਰੀ ਉਤਸ਼ਾਹ ਹੈ। ਦੇਖੋ ਗਰਮੀ ਹੋਣ ਦੇ ਬਾਵਜੂਦ ਵੀ ਕਿਸ ਤਰ੍ਹਾਂ ਲਾਈਨਾਂ ਲੱਗੀਆਂ ਹੋਈਆਂ ਨੇ। ਪਿੰਡ ਲੰਗ ਦੇ ਵਿੱਚ ਜਿਹੜੇ ਵੋਟਰ ਨੇ ਬੜੇ ਉਤਸ਼ਾਹਿਤ ਨੇ ਕਿ ਆਪਣੇ ਉਹ ਉਸ ਨੂੰ ਵੋਟ ਪਾ ਸਕਣ ਜਿਹੜਾ ਸਾਡੇ ਪੰਜਾਬ ਦੀ, ਸਾਡੇ ਦੇਸ਼ ਦੀ, ਸਾਡੀ ਨੌਜਵਾਨੀ ਦੀ ਜਾ ਕੇ ਗੱਲਬਾਤ ਪਾਰਲੀਮੈਂਟ 'ਚ ਕਰੇ। ਤੁਸੀਂ ਦੇਖ ਸਕਦੇ ਹੋ ਲਾਈਨਾਂ ਲੱਗੀਆਂ ਹੋਈਆਂ ਨੇ, ਨੌਜਵਾਨ ਨੇ, ਬਜ਼ੁਰਗ ਵੀ ਨੇ। ਤੇ ਜਿਸ ਤਰ੍ਹਾਂ ਪਹਿਲਾਂ ਸਾਰਿਆਂ ਨੂੰ ਦਿਖਾਇਆ ਵੀ ਵੱਡੇ ਪੱਧਰ ਦੇ ਉੱਤੇ VOTING ਪਿੰਡ ਲੰਗ ਦੇ ਵਿੱਚ ਹੋ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਨੇ ਬਾਹਰ ਆਪਣੇ ਬੂਥ ਲਾਏ ਹੋਏ ਨੇ। ਸਾਰਾ ਏਕੇ ਦੇ ਪ੍ਰਤੀਕ ਹੈ ਲੰਗ ਪਿੰਡ, ਏਕਾ ਹੈ, ਸਾਰਿਆਂ 'ਚ ਖੁਸ਼ੀ ਦਾ ਮਾਹੌਲ ਹੈ। 4 ਤਰੀਕ ਨੂੰ ਪਤਾ ਲੱਗੂਗਾ ਵੀ ਕਿਹਦੀ ਜਿਹੜੀ ਝੋਲੀ ਦੇ ਵਿੱਚ ਜਿੱਤ ਪੈਂਦੀ ਹੈ।